26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਡਾ ਧਮਾਕਾ ਹੋਇਆ ਹੈ। ਤਾਂ ਇਸ RDX blast ਤੋਂ ਬਾਅਦ ਜਿੱਥੇ ਸਾਰਾ ਇਲਾਕਾ ਕੰਬ ਉੱਠਿਆ, ਇੱਕ ਪਾਸੇ 26 ਜਨਵਰੀ ਦੀਆਂ ਤਿਆਰੀਆਂ ਜਾਰੀ ਨੇ ਤੇ ਉਧਰ ਦੂਜੇ ਪਾਸੇ ਇਸ ਧਮਾਕੇ ਤੋਂ ਬਾਅਦ ਸਾਰਾ ਇਲਾਕਾ ਜਿੱਥੇ ਹੜਕੰਪ ਮਚ ਚੁੱਕਿਆ ਹੈ। ਤਾਂ ਦੱਸ ਦਈਏ ਕਿ ਸਰਹੰਦ ਦੇ ਵਿੱਚ ਜਿਹੜਾ ਪਿੰਡ ਖਾਨਪੁਰ ਦਾ ਰੇਲਵੇ ਸਟੇਸ਼ਨ ਆ, ਉੱਥੇ ਇਹ ਧਮਾਕਾ ਹੋਇਆ। ਮਾਲ ਗੱਡੀ ਜਿਹੜੀ ਉਹ ਪਟਰੀ ਤੋਂ ਲੰਘ ਰਹੀ ਸੀ ਕਿ ਇਸੇ ਦਰਮਿਆਨ ਅਚਾਨਕ ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਆਵਾਜ਼ ਆਉਂਦਿਆਂ ਹੀ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤਾਂ ਦੱਸਿਆ ਜਾ ਰਿਹਾ ਹੈ ਕਿ 5 ਤੋਂ 6 ਫੁੱਟ ਤੱਕ ਜਿਹੜਾ ਪਟਰੀ ਦਾ ਪੂਰਾ ਏਰੀਆ ਉਹ ਨੁਕਸਾਨਿਆ ਗਿਆ ਹੈ। ਇੱਕ ਜਿਹੜਾ ਚਾਲਕ ਹੈ ਉਹ ਜ਼ਖਮੀ ਹੋ ਚੁੱਕਿਆ ਹੈ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਇੱਥੋਂ ਮਾਲ ਗੱਡੀ ਲੰਘ ਰਹੀ ਸੀ। ਸੂਤਰਾਂ ਦੀ ਮੰਨੀਏ ਤਾਂ RDX blast ਹੋਇਆ ਹੈ, ਜਿਸ ਦੇ ਨਾਲ ਇੱਥੇ ਵੱਡਾ ਧਮਾਕਾ ਹੋਇਆ ਤੇ ਸਾਰੇ ਇਲਾਕੇ ਦੇ ਵਿੱਚ ਹੜਕੰਪ ਮਚ ਚੁੱਕਿਆ। ਸਰਹਿੰਦ ਰੇਲਵੇ ਸਟੇਸ਼ਨ ਦੱਸਿਆ ਜਾ ਰਿਹਾ ਹੈ, ਜਿੱਥੇ ਧਮਾਕਾ ਹੋਣ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਹੀ ਹੜਕੰਪ ਮਚ ਗਿਆ। ਉਧਰ ਹੀ ਦੱਸਿਆ ਜਾ ਰਿਹਾ ਕਿ ਫੋਰੈਂਸਿਕ ਟੀਮਾਂ, ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚ ਚੁੱਕਿਆ ਹੈ ਤੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਬੀਤੀ ਰਾਤ ਇੱਥੋਂ ਰੇਲ ਗੱਡੀ ਲੰਘ ਰਹੀ ਸੀ, ਮਾਲ ਗੱਡੀ ਦੇ ਲੰਘਣ ਦੌਰਾਨ ਹੀ ਜ਼ੋਰਦਾਰ ਬਲਾਸਟ ਹੁੰਦਾ ਹੈ।
ਬਸ ਪੜਾਕੇ ਹੀ ਸੁਣਿਆ ਬਾਜ ਬਸ ਜੀ।
ਕਿੰਨੇ ਕੁ ਵਜੇ ਜੀ?
9, 9:30 ਵਜੇ, 10 ਵਜੇ ਦੇ ਗੇਟ ਚ ਹੈ ਜੀ।
ਕਿਸ ਤਰ੍ਹਾਂ ਦਾ ਪਟਾਕਾ ਸੀਗਾ ਜੀ?
ਬਹੁਤ ਜ਼ੋਰ ਨਾਲ ਪਿੰਡ ਪੂਰੀ ਬਾਜ ਆਈ ਹੈ।
ਕਿਹੜੇ ਪਿੰਡ ਜੀ?
ਆ ਖਾਨਪੁਰ।
ਕਿੰਨੀ ਦੂਰ ਪੈ ਜਾਂਦਾ ਪਿੰਡ ਉਰੇ ਤੋਂ?
ਕਿਲੋਮੀਟਰ, 1.5 ਕਿਲੋ, 1.5 ਕਿਲੋਮੀਟਰ ਹੈਗਾ ਜੀ।
ਮਤਲਬ 1.5 ਕਿਲੋਮੀਟਰ ਦੂਰ ਤੱਕ ਆਵਾਜ਼ ਸੁਣਾਈ ਦਿੱਤੀ ਹੈ ਉਹਦੀ।
ਹਾਂਜੀ, ਹਾਂਜੀ।
ਤੇ ਕੀ ਲੱਗਦਾ ਬਾਅਦ 'ਚ ਰੇਲ ਗੱਡੀ ਉਸ ਸਮੇਂ ਸੀਗੀ ਲਾਈਨ ਤੇ?
ਇਹ ਤਾਂ ਪਤਾ ਨਹੀਂ ਜੀ, ਪਤਾ ਨਹੀਂ, ਇਹ ਤਾਂ ਸੁੱਤੇ ਪਏ ਸੀਗੇ।
26 ਜਨਵਰੀ ਯਾਨੀ ਕਿ ਗਣਤੰਤਰ ਦਿਵਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੱਡਾ ਧਮਾਕਾ ਹੋਇਆ ਹੈ। ਤਾਂ ਇਸ RDX blast ਤੋਂ ਬਾਅਦ ਜਿੱਥੇ ਸਾਰਾ ਇਲਾਕਾ ਕੰਬ ਉੱਠਿਆ, ਇੱਕ ਪਾਸੇ 26 ਜਨਵਰੀ ਦੀਆਂ ਤਿਆਰੀਆਂ ਜਾਰੀ ਨੇ ਤੇ ਉਧਰ ਦੂਜੇ ਪਾਸੇ ਇਸ ਧਮਾਕੇ ਤੋਂ ਬਾਅਦ ਸਾਰਾ ਇਲਾਕਾ ਜਿੱਥੇ ਹੜਕੰਪ ਮਚ ਚੁੱਕਿਆ ਹੈ। ਤਾਂ ਦੱਸ ਦਈਏ ਕਿ ਸਰਹੰਦ ਦੇ ਵਿੱਚ ਜਿਹੜਾ ਪਿੰਡ ਖਾਨਪੁਰ ਦਾ ਰੇਲਵੇ ਸਟੇਸ਼ਨ ਆ, ਉੱਥੇ ਇਹ ਧਮਾਕਾ ਹੋਇਆ। ਮਾਲ ਗੱਡੀ ਜਿਹੜੀ ਉਹ ਪਟਰੀ ਤੋਂ ਲੰਘ ਰਹੀ ਸੀ ਕਿ ਇਸੇ ਦਰਮਿਆਨ ਅਚਾਨਕ ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ ਤੇ ਆਵਾਜ਼ ਆਉਂਦਿਆਂ ਹੀ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਤਾਂ ਦੱਸਿਆ ਜਾ ਰਿਹਾ ਹੈ ਕਿ 5 ਤੋਂ 6 ਫੁੱਟ ਤੱਕ ਜਿਹੜਾ ਪਟਰੀ ਦਾ ਪੂਰਾ ਏਰੀਆ ਉਹ ਨੁਕਸਾਨਿਆ ਗਿਆ ਹੈ। ਇੱਕ ਜਿਹੜਾ ਚਾਲਕ ਹੈ ਉਹ ਜ਼ਖਮੀ ਹੋ ਚੁੱਕਿਆ ਹੈ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਇੱਥੋਂ ਮਾਲ ਗੱਡੀ ਲੰਘ ਰਹੀ ਸੀ। ਸੂਤਰਾਂ ਦੀ ਮੰਨੀਏ ਤਾਂ RDX blast ਹੋਇਆ ਹੈ, ਜਿਸ ਦੇ ਨਾਲ ਇੱਥੇ ਵੱਡਾ ਧਮਾਕਾ ਹੋਇਆ ਤੇ ਸਾਰੇ ਇਲਾਕੇ ਦੇ ਵਿੱਚ ਹੜਕੰਪ ਮਚ ਚੁੱਕਿਆ। ਸਰਹਿੰਦ ਰੇਲਵੇ ਸਟੇਸ਼ਨ ਦੱਸਿਆ ਜਾ ਰਿਹਾ ਹੈ, ਜਿੱਥੇ ਧਮਾਕਾ ਹੋਣ ਤੋਂ ਬਾਅਦ ਸਾਰੇ ਇਲਾਕੇ ਦੇ ਵਿੱਚ ਹੀ ਹੜਕੰਪ ਮਚ ਗਿਆ। ਉਧਰ ਹੀ ਦੱਸਿਆ ਜਾ ਰਿਹਾ ਕਿ ਫੋਰੈਂਸਿਕ ਟੀਮਾਂ, ਪ੍ਰਸ਼ਾਸਨ ਜਿਹੜਾ ਮੌਕੇ ਤੇ ਪਹੁੰਚ ਚੁੱਕਿਆ ਹੈ ਤੇ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਬੀਤੀ ਰਾਤ ਇੱਥੋਂ ਰੇਲ ਗੱਡੀ ਲੰਘ ਰਹੀ ਸੀ, ਮਾਲ ਗੱਡੀ ਦੇ ਲੰਘਣ ਦੌਰਾਨ ਹੀ ਜ਼ੋਰਦਾਰ ਬਲਾਸਟ ਹੁੰਦਾ ਹੈ।
ਬਸ ਪੜਾਕੇ ਹੀ ਸੁਣਿਆ ਬਾਜ ਬਸ।
ਕਿੰਨੇ ਕੁ ਵਜੇ ਜੀ?
9, 9:30 ਵਜੇ, 10 ਵਜੇ ਦੇ ਗੇਟ ਚ ਹੈ ਜੀ।
ਕਿਸ ਤਰ੍ਹਾਂ ਦਾ ਪਟਾਕਾ ਸੀਗਾ ਜੀ?
ਬਹੁਤ ਜ਼ੋਰ ਨਾਲ ਪਿੰਡ ਪੂਰੀ ਬਾਜ ਆਈ ਹੈ।
ਪਿੰਡ
ਕਿਹੜੇ ਪਿੰਡ ਜੀ?
ਆ ਖਾਨਪੁਰ।
ਕਿੰਨੀ ਦੂਰ ਪੈ ਜਾਂਦਾ ਪਿੰਡ ਉਰੇ ਤੋਂ?
ਆ ਕਿਲੋ ਡੇਢ ਕਿਲੋਮੀਟਰ ਹੈਗਾ ਜੀ।
ਕਿਲੋਮੀਟਰ, 1.5 ਕਿਲੋਮੀਟਰ। ਮਤਲਬ 1.5 ਕਿਲੋਮੀਟਰ ਦੂਰ ਤੱਕ ਆਵਾਜ਼ ਸੁਣਾਈ ਦਿੱਤੀ ਹੈ ਉਹਦੀ।
ਹਾਂਜੀ।
ਤੇ ਕੀ ਲੱਗਦਾ ਬਾਅਦ 'ਚ ਰੇਲ ਗੱਡੀ ਉਸ ਸਮੇਂ ਸੀਗੀ ਲਾਈਨ ਤੇ?
ਇਹ ਤਾਂ ਪਤਾ ਨਹੀਂ ਜੀ, ਪਤਾ ਨਹੀਂ, ਇਹ ਤਾਂ ਸੁੱਤੇ ਪਏ ਸੀਗੇ, ਕੋਈ ਪਤਾ ਨਹੀਂ ਸੀ।